ਇੱਕ ਘੁਮਿਆਰ ਕੋਲ 25 ਗਧੇ ਤੇ ਗਧੇ ਸੀ ਬਹੁਤ ਸਿਆਣੇ। ਲੋਕ ਵੇਖਣ ਲਈ ਦੂਰੋਂ ਦੂਰੋਂ ਸ਼ੁਰੂ ਹੋ ਗਏ ਆਣੇ। ਗਧਿਆਂ ਦੀ ਅਕਲ ਦੀ ਸੋਭਾ ਹਰ ਪਾਸੇ ਉੱਡ ਗਈ, ਦੂਰ ਕਿਤੇ ਵਿਦਵਾਨ ਕੋਲ ਇਹ ਗੱਲ ਵੀ ਪੁੱਜ ਗਈ। ਗਧਾ ਅਤੇ ਸਿਆਣਪ ਕੋਈ ਗੱਲ ਨਾ ਪੱਲੇ ਪਏ, ਸੱਚ ਜਾਣਨ ਲਈ ਵਿਦਵਾਨ ਜੀ ਗਧਿਆਂ ਵੱਲ ਚੱਲ ਪਏ। ਗਧਿਆਂ ਦੀ ਮੱਤ ਨੂੰ ਪਹੁੰਚ ਕੇ ਵਿਦਵਾਨ ਨੇ ਫਿਰ ਅਜ਼ਮਾਇਆ, ਔਖੇ ਤੋਂ ਔਖਾ ਸਵਾਲ ਫਿਰ ਸਭ ਗਧਿਆਂ ਤਾਈਂ ਪਾਇਆ। ਹਰ ਗਧੇ ਹਰ ਸਵਾਲ ਦਾ ਬੜਾ ਵਧੀਆ ਦਿੱਤਾ ਜਵਾਬ, ਉੱਤਰ ਸੁਣ ਵਿਦਵਾਨ ਵੀ ਹੈਰਾਨ ਸੀ ਬੇਹਿਸਾਬ। ਵਿਦਵਾਨ ਜੀ ਕਹਿੰਦੇ, ਸਭ ਗਧਿਆਂ ਨੂੰ ਘਰ ਲਿਜਾਣਾ ਚਾਹੁੰਦਾ ਹਾਂ, ਆਪਣੇ ਘਰ ਲਿਜਾ ਕੇ ਭੋਜਨ ਕਰਾਣਾ ਚਾਹੁੰਦਾ ਹਾਂ। ਕਿਸੇ ਘਰ ਜਾਣ ਦਾ ਗਧਿਆਂ ਨੇ ਜੀ ਪੱਕਾ ਰੇਟ ਬਣਾਇਆ ਏ, ਤਿੰਨ ਤਿੰਨ ਪੰਡਾਂ ਘਾਹ ਦੀਆਂ ਤੇ ਆਉਣ ਜਾਣ ਦਾ ਕਿਰਾਇਆ ਏ। ਵਿਦਵਾਨ ਜੀ ਕਹਿੰਦੇ, ਗਰੀਬ ਮੈਂ, ਬਹੁਤਾ ਬੋਝ ਨਾ ਪਾਇਓ, ਬਸ ਇੰਨਾ ਖਰਚਾ ਚੁੱਕ ਸਕਦਾ ਹਾਂ, 10 ਜਣੇ ਆ ਜਾਇਓ। ਦੱਸ ਕਿਹੜੇ ਜਾਣਗੇ ਬਹਿਸ ਤੇ ਚੱਲੀ ਫੇਰ ਲੜਾਈ। ਗਧੇ ਰੇਟ ਘਟਾਵਣ ਲੱਗੇ ਤੇ ਧੜੇ ਬਣ ਗਏ ਭਾਈ। ਇੱਕ ਧਿਰ ਪੰਡਾਂ ਦੋ ਮੰਗੇ, ਦੂਜੀ ਧਿਰ ਇੱਕ ਲਈ ਤਿਆਰ, ਤੀਜੀ ਕਹੇ ਕਿਰਾਇਆ ਈ ਲੈ ਕੇ ਆ ਜਾਂਗੇ ਸਰਕਾਰ। ਆਪਣੇ ਲਈ ਗਧੇ ਮਾਰਨ ਲੱਗੇ ਫੁਕਰੀਆਂ ਲੰਮੀਆਂ ਲੰਮੀਆਂ, ਦੂਜਿਆਂ ਦੇ ਵਿੱਚ ਦੱਸਣ ਲੱਗੇ ਵੱਡੀਆਂ ਵੱਡੀਆਂ ਕਮੀਆਂ। ਗਧਿਆਂ ਵਿੱਚ ਵਧਦੇ ਰੌਲੇ ਨੂੰ ਵਿਦਵਾਨ ਇਹ ਆਖ ਮੁਕਾਇਆ ਸੀ, ਠਹਿਰ ਜਾਓ ਓਏ ਗਧਿਓ, ਮੈਂ ਤਾਂ ਪਰਖਣ ਨੂੰ ਹੀ ਆਇਆ ਸੀ। ਗਿਆਨ ਤਾਂ ਇਕੱਠਾ ਕਰ ਲਿਆ ਪਰ ਏਕਤਾ ਵਿੱਚ ਨਹੀਂ ਪਏ। ਗਿਆਨ ਤਾਂ ਇਕੱਠਾ ਕਰ ਲਿਆ ਪਰ ਏਕਤਾ ਵਿੱਚ ਨਹੀਂ ਪਏ। ਵਿਦਵਾਨ ਜੀ ਕਹਿੰਦੇ, ਗਧਿਓ, ਤੁਸੀਂ ਗਧੇ ਦੇ ਗਧੇ ਹੀ ਰਹੇ। ਇਹ ਉਦਾਹਰਨ ਗਧਿਆਂ ਲਈ ਹੈ। ਇਹ ਉਦਾਹਰਨ ਗਧਿਆਂ ਲਈ ਹੈ। ਅਸੀਂ ਤਾਂ ਇਨਸਾਨ ਹਾਂ, ਜੇ ਪੜ੍ਹ ਲਿਖ ਕੇ ਵੀ ਏਕਤਾ ਨਹੀਂ, ਅਸੀਂ ਗਧਿਆਂ ਦੇ ਸਮਾਨ ਹਾਂ, ਅਸੀਂ ਗਧਿਆਂ ਦੇ ਸਮਾਨ ਹਾਂ, ਅਸੀਂ ਗਧਿਆਂ ਦੇ ਸਮਾਨ ਹਾਂ।